ਹੁਣ ਤਾਂ ਕੀਰਤਨ ਵੀ ਬਦਲ ਗਿਆ। ਦਰਬਾਰ ਸਾਹਿਬ ਦੇ ਵਿੱਚ ਕਦੀ ਦੋ ਮਿੰਟ ਰਾਗੀ ਵਾਹਿਗੁਰੂ ਵਾਹਿਗੁਰੂ ਕਰਦਾ ਸੁਣਿਆ? ਨਹੀਂ ਨਾ ਸੁਣਿਆ। ਇੱਥੇ ਕੀ ਹੁੰਦਾ? ਮੈਂ ਨੈਗੇਟਿਵ ਨਹੀਂ ਕਹਿ ਰਿਹਾ। ਇੱਥੇ ਇੱਕ ਸ਼ਬਦ ਸ਼ੁਰੂ ਹੁੰਦਾ, ਉਦੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰੋ, ਜਪੋ। ਮੈਂ ਵੀ ਹੁਣ ਵਾਹਿਗੁਰੂ ਵਾਹਿਗੁਰੂ ਕਹਿਣਾ, ਆਪਾਂ ਵੀ ਕਹਿਣਾ ਜੀ। ਹੁਣ ਮੈਂ ਦੋ ਮਿੰਟ ਲਾਣੇ ਨੇ। ਉਹ ਕੀਰਤਨ ਦੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਅੱਤ ਦੀ ਨਜ਼ਦੀਕੀ ਮੇਰੇ ਕੋਲ ਕਲਿੱਪ ਹੈ ਬਜ਼ੁਰਗ ਦੀ। ਉਹ ਕਹਿੰਦੇ ਭਾਈ ਸਾਹਿਬ ਦੇ ਵੇਲੇ ਕੀਰਤਨ ਹੋ ਰਿਹਾ ਸੀ, ਇੱਕ ਸੱਜਣ ਨੇ ਸ਼ੁਰੂ ਕਰਤਾ ਵਾਹਿਗੁਰੂ ਵਾਹਿਗੁਰੂ। ਉਹਨਾਂ ਨੇ ਕੀਰਤਨ ਵਿੱਚ ਤੁਕ ਸੁਣਾਈ, ਸਹਿਜੇ ਬਲੋਵੋ, ਸਹਿਜ ਬਲੋਵੋ, ਸਹਿਜ ਬਲੋਵੋ। ਇੱਕੋ ਦਮ ਉਹ ਸਿੱਖ ਸ਼ਾਂਤ ਹੋ ਗਿਆ। ਉਸ ਵੇਲੇ ਬਾਕੀ ਦਾ ਜਥਾ ਪ੍ਰਮਾਣ ਦਿੰਦਾ ਹੁੰਦਾ ਸੀ। ਮੰਨ ਲਓ ਇੱਕ ਸ਼ਬਦ ਪੜ੍ਹਨਾ, ਦਸ ਸਿੰਘ ਬੈਠੇ ਨੇ, ਇੱਕ ਪ੍ਰਮਾਣ ਇੱਕ ਨੇ, ਦੂਜਾ ਦੂਜੇ ਨੇ, ਕਿਉਂਕਿ ਪ੍ਰਮਾਣ ਤਾਂ ਹੀ ਦਿਆਂਗੇ ਜੇ ਬਾਣੀ ਕੰਠ ਕਰਾਂਗੇ ਤਾਂ। ਹੁਣ ਕੀਰਤਨ ਦਾ ਬੀਬੀਓ ਮੈਨੂੰ ਬਖਸ਼ ਦਿਆ ਜੇ, ਉਹ ਸ਼ੁਰੂ ਹੋ ਜਾਂਦਾ ਵਾਹਿਗੁਰੂ। ਮੈਂ ਕਹਿੰਦਾ ਕਹੋ, ਸਵਾਸ ਸਵਾਸ ਕਹੋ। ਮੈਂ ਇਹ ਨਾ ਮੈਨੂੰ ਨਿੰਦਕ ਨਾ ਸਮਝਿਓ ਵਾਹਿਗੁਰੂ ਸ਼ਬਦ ਦਾ, ਪਰ ਗੁਰਮੁਖੋ ਕੀਰਤਨ ਦੀ ਸ਼ੈਲੀ ਨਾ ਮਰਨ ਦਿਓ, ਰੱਬ ਦਾ ਵਾਸਤਾ ਜੇ।